ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, Sandeep dairy farm ਤੁਹਾਡਾ ਬਹੁਤ ਬਹੁਤ welcome ਹੈ ਜੀ। ਤੇ ਬਾਈ ਸਰਵਨ ਸਿੰਘ ਪਹੁੰਚ ਚੁੱਕੇ ਆ ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਦਾ ਜੀ, ਤਹਿਸੀਲ ਬਟਾਲਾ। ਤੇ ਆਓ ਫਿਰ ਬਾਈ ਜੀ ਨਾਲ ਗੱਲਬਾਤ ਕਰੀਏ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਹੋਰ ਬਾਈ ਜੀ ਸਭ ਠੀਕ ਠਾਕ ਜੀ?
ਮੈਂ ਠੀਕ ਠਾਕ ਵਧੀਆ, ਤੁਸੀਂ ਦੱਸੋ?
ਹਾਂਜੀ ਹਾਂ ਵਧੀਆ ਜੀ।
ਸਿਹਤਾਂ ਠੀਕ ਠਾਕ ਵਧੀਆ?
ਹਾਂਜੀ ਮੇਰੇ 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 ਹਾਂਜੀ ਹਾਂਜੀ
ਸੇ ਫਤਿਹ ਦੀ ਸਾਂਝ ਪਾਈਏ ਪਹਿਲਾਂ। ਸਾਰੇ ਵੀਰਾਂ, ਭੈਣਾਂ, ਭਰਾਵਾਂ, ਬਜ਼ੁਰਗਾਂ ਨੂੰ, ਦੇਸਾਂ ਵਿਦੇਸਾਂ ਰਹਿੰਦਿਆਂ ਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਆਸ ਕਰਦੇ ਹਾਂ ਧੰਨ ਧੰਨ ਸ੍ਰੀ ਗੁਰੂ ਰਾਮਦਾਸ ਅੱਗੇ ਅਰਦਾਸ ਕਰਦੇ ਹਾਂ ਪਰਮਾਤਮਾ ਸਾਰਿਆਂ ਨੂੰ ਤੰਦਰੁਸਤ ਚੜ੍ਹਦੀ ਕਲਾ 'ਚ ਰੱਖੇ।
ਬਿਲਕੁਲ ਜੀ, ਬਸ ਜੀ ਚੜ੍ਹਦੀ ਕਲਾ।
ਤੇ ਬਾਕੀ ਸੰਦੀਪ ਜੀ ਆਪਣਾ ਤੇ ਇੱਕੋ ਹੀ ਮੈਸੇਜ ਹੁੰਦਾ ਵਾ, ਮਾਂ ਪਿਓ ਦੀ ਸੇਵਾ ਕਰੋ, ਸਤਿਕਾਰ ਦਿਓ, ਰੋਟੀਆਂ ਦੋ ਉਹੀ ਦੇਣੀਆਂ, ਜੀ ਕਾ ਕੇ ਦੋਗੇ, ਪੁੱਛੋ ਕੀ ਖਾਣਾ ਵਾ ਤਾਂ ਖੁਸ਼ ਰਹਿੰਦੇ ਨੇ।
ਬਿਲਕੁਲ ਜੀ। ਹਾਂਜੀ ਹਾਂਜੀ ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂਜੀ ਹਾਂ ਬਿਲਕੁਲ ਭਾਜੀ ਬਿਲਕੁਲ ਬਿਲਕੁਲ।
ਬਸ ਇੰਨਾ ਕੁ ਖਿਆਲ ਰੱਖਿਆ ਕਰੋ।
ਬਸ ਜੀ ਬਸ।
ਮਾਂ ਪਿਓ ਸਤਿਕਾਰ ਹੀ ਭਾਲਦੇ, ਪੈਸੇ ਨਹੀਂ ਭਾਲਦੇ, ਕੋਈ ਚੀਜ਼ ਨਹੀਂ ਮੰਗਦੇ, ਸਿਰਫ ਸਤਿਕਾਰ ਮੰਗਦੇ ਆ।
ਬਿਲਕੁਲ ਜੀ ਬਿਲਕੁਲ ਬਿਲਕੁਲ। ਸਰਕਾਰ ਹੀ ਭਾਲਦੇ ਬਿਲਕੁਲ।
ਦੋ ਹੀ ਰੋਟੀਆਂ ਖਾਂਦੇ ਆ, ਟਾਈਮ ਦਿਆ ਕਰੋ, ਬੈਠਿਆ ਕਰੋ, ਬਸ ਇੰਨੀਆਂ ਕੁ ਬੇਨਤੀਆਂ ਵਾ।
ਬਸ ਜੀ ਬਸ।
ਤੇ ਬਾਕੀ ਸੰਦੀਪ ਜੀ ਯਾਰ ਆਪਣੇ ਕੋਲ ਮਾਲ ਵੀ ਠੀਕ ਆ, ਵਧੀਆ ਸਮੇਂ ਦੇ ਹਿਸਾਬ।
ਅੱ ਸਮੇਂ ਸਾਰ ਠੀਕ ਆ।
ਮੈਂ ਨਾ ਸਮੇਂ ਨਾਲ ਚੱਲਦਾ, ਠੀਕ ਆ ਨਾ, ਵੱਡਾ ਵੀ ਛੋਟਾ ਵੀ ਸਾਰੇ ਤਰੀਕੇ ਦਾ ਲੈ ਕੇ ਆਉਣਾ ਵਾ।
ਬਿਲਕੁਲ ਬਿਲਕੁਲ ਜੀ ਬਿਲਕੁਲ। ਹਾਂਜੀ ਸਾਰੇ ਤਰੀਕੇ ਦਾ ਸਹੀ ਗੱਲ ਹੈ ਜੀ।
ਅੱਜ ਨੀਲੀ ਦੀਆਂ ਬੜੇ ਕੰਮ ਦੀਆਂ ਦੋ ਝੋਟੀਆਂ ਵਾ, ਬੋਰਾ 'ਚ ਵੀ ਆ, ਗ੍ਰੇਡਰ 'ਚ ਵੀ ਆ, ਚੰਗੇ ਪੰਦਰਾਂ ਸੋਲਾਂ ਵਾਲਿਆ ਮਈਆਂ ਦੋ ਸੂਈਆਂ ਅੱਜ ਹੀ ਆ, ਇੱਕ ਤੇ ਪੰਜ ਚਾਰ ਘੰਟੇ ਹੋਏ ਸੂਈ ਨੂੰ ਅਜੇ ਮਹੀਂ ਨੂੰ, ਇੱਕ ਇੱਕ ਤੋਂ ਘੰਟਾ ਪਹਿਲਾਂ ਦੀ ਸਵੇਰ ਯਾਰ ਸੁੱਟ ਕੇ ਸਾਰੇ ਘਰੇ ਸੁੱਟੀ ਆ, ਇਹ ਨਹੀਂ ਵੀ ਕਿਸੇ ਦੇ ਘਰ ਸੁੱਟੀ ਆ, ਜਾ ਕੇ ਬੌਲਾ ਬਣਾ ਕੇ ਭਾਵੇਂ ਵੀਹ ਦਿਨ ਖਾਓ, ਵੀਹ ਦਿਨ ਖਾਓ, ਹਨਾ।
ਹਾਂਜੀ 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 ਓ ਓਕੇ ਹੈ ਜੀ। ਬੋਲਾ ਬੋਲਾ ਖਾ ਘਰੇ ਖਾਓ ਯਾਰ, ਖਾਓ ਬਿਲਕੁਲ ਸਹੀ ਗੱਲ, ਵੀਹ ਦਿਨ ਖਾਓ। ਬਿਲਕੁਲ ਬਿਲਕੁਲ ਜੀ।
ਗੱਲ ਤੇ ਆ ਹੈਗੀ ਆ। ਆਜੋ ਪਹਿਲਾਂ ਗਾਂ ਤੋਂ ਸਟਾਰਟ ਕਰ ਲੈਂਦੇ, ਕੋਈ ਗੱਲ ਨਹੀਂ।
ਹਾਂਜੀ ਆ ਜਾਓ ਆ ਜਾਓ ਗਾਂ। ਹਾਂਜੀ
ਵੇਖ ਸੰਦੀਪ ਕੱਟ ਵਾਲਾ ਲੇਵਾ ਗੱਬਣਾ, ਵੇਖ ਅੱਗਿਓਂ ਪਾਈਪਾਂ ਪੂਪਾਂ ਵਿਖਾ ਜਰਾ ਕਰ, ਮੂੰਹ ਮਾ ਵਿਖਾ, ਪੂਰੀ ਵੱਡੀ, ਛੋਟੀ ਨਹੀਂ, ਫੁੱਲ ਵੱਡੀ, ਪੂਰੀ ਵੱਡੀ ਬਰੀਡ ਵਾਲੀ ਵੈੜ।
ਗੱਭਣ ਬਾਜੀ। ਹਾਂ ਇਹ ਦਿਖਾ ਜਮ। ਹਾਂ ਤੇ ਖੋਲੋ ਜੀ ਫਿਰ। ਲਓ ਜੀ ਨਸਲਾ ਪੂਰੀ ਬੈਠਦੇ ਜੀ। ਹਾਂ ਆ ਚੈੱਕ ਕਰੋ ਕਰੋ।
ਮੂੰਹ ਮਾ ਵਿਖਾ ਦੇ ਵੱਛੀ ਦਾ, ਬੋਦੀ ਬਾਦੀ ਵਾਲੀ, ਬਸ ਵੇ ਕਰਮਾਂ ਵਾਲੀ, ਬਾਹਲੀ ਕੰਮ ਦੀ ਵੱਛੀ ਹੈਗੀ।
ਆ ਬੋਦੀ ਬਾਦੀ ਨਾਲੇ ਪੂਰੀ ਠੀਕ ਆ। ਤੋ ਤੋਰ ਲਓ ਤੋਰ ਲਓ। ਹਾਂ ਲੈ ਚਲੋ, ਮੈਂ ਹੌਲੀ ਹੌਲੀ ਕੋਈ ਨਹੀਂ ਜੀ।
ਮਜੇ ਨਾ ਮਜੇ ਨਾ ਕੋਈ ਮੀਂਹ ਮਾ ਪਿਆ ਨਾ,
ਲਓ ਜੀ ਕਰੋ ਕੱਟ ਵਾਲਾ ਲੇਵਾ ਜੀ।
ਕੱਟ ਵਾਲਾ ਲੇਵਾ ਵਾ, ਅਜੇ ਵੀ ਚਾਰ ਪੰਜ ਦਿਨ ਲੈ ਕੇ ਤਿਆਰ ਹੋਣਾ ਵੱਛੀ ਨੇ, ਪੂਰਾ ਫੁੱਲ ਤਿਆਰ ਹੋਣਾ ਵਾ, ਵੱਡੀ ਆ।
ਅਜੇ ਬੈਠ ਨਾ ਤਿਆਰ ਹੋਣਾ ਜੀ। ਬਿ- ਬਿਲਕੁਲ ਹਾਂ ਪੂਰਾ ਪੂਰਾ ਬਣਾਉਗੀ ਜੀ। ਆ ਜਾਓ ਜੀ,
ਆ ਜਾਓ ਆ ਜਾਓ,
ਲਿਆਓ ਲਿਆਓ। ਨਹੀਂ ਠੀਕ ਹੈ ਜੀ ਬਿਲਕੁਲ।
ਵਧੀਆ ਸੋਹਣੀ ਵੱਛੀ ਆ।
ਆ ਭਾਅ ਵੀ ਭਾਅ ਨਾਲ ਵੀ ਭਾਅ ਤਾਂ ਮੁੱਕਣੀ ਹੈ।
ਬਾਕੀ ਭਾਅ ਬੜਾ ਸੋਹਣਾ, ਕੱਲ ਤੇ ਭਾਅ ਤੇ ਮੁੱਕਣੀ ਆ।
ਹਾਂਜੀ ਬਾਈ ਜੀ
ਇਹ ਸੰਦੀਪ ਜੀ ਤਰਤਾਲੀ ਹਜ਼ਾਰ ਦੀ ਦਵਾਂਗੇ, ਪੰਜ ਸੌ ਛੋਟ ਹੋਊ ਵੱਛੀ ਵੀ ਸਾਢੇ ਬਿਆਲੀ ਦੀ, ਰੇਟ ਫਿਕਸ ਹੋਣਗੇ ਵੀਰ ਜੀ।
ਪੰਜ ਸੌ ਛੋੜ ਸਾਢੇ ਬਿਆਲੀ ਦੇ ਬਿਲਕੁਲ ਜੀ। ਲੈ ਵੀ ਸ਼ੰਭੂ ਦਿਖਾ ਪੰਡ ਬੰਨੀ ਲੇਵੇ ਜੀ।
ਇੱਧਰ ਵੇਖ, ਇੱਧਰ ਇਹ ਪੰਡ ਲੇਵੇ ਦੀ, ਇਹਨੂੰ ਸੰਦੀਪ ਭਾਵੇਂ ਅਠਾਰਾਂ ਕਹਿ ਦੇ ਤੇ ਭਾਵੇਂ ਉੱਨੀ ਕਹਿ ਦੇ, ਪਰ ਸਰਵਣ ਦੇ ਡੇਰੇ ਤੇ ਗੱਭਣ ਮੈਂਹ ਦਾ ਦੁੱਧ ਨਹੀਂ ਦੱਸਿਆ ਜਾਂਦਾ ਤੇ ਜਾਂ ਦਿਹਾੜੀ ਸੂਈ ਦਾ ਵੀ ਦੱਸਿਆ ਨਹੀਂ ਜਾਂਦਾ।
ਆ ਵੇਖ ਹਾਂ ਆ ਬਿਲਕੁਲ।
ਲੈ ਨਿਸ਼ਾਨੀਆਂ ਵੇਖ ਲੈ, ਇਹ ਕੋਈ ਇੱਕ ਵੀ ਨਿਸ਼ਾਨ ਵੇਖ।
ਤੋਰੋ ਜੀ ਤੋਰੋ। ਲੈ ਦਿਖਾ ਸ਼ੰਭੂ ਨੇੜੇ ਹੋ ਕੇ। ਲਓ ਜੀ ਚੈੱਕ ਕਰੋ ਕਰੋ ਹੁਣ।
ਹੁਣ ਇਹ ਤੋਂ ਪਰੇ ਤੇ ਰੱਬ ਦਾ ਨਾਂ ਹੀ ਆ।
ਰੱਬ ਦਾ ਨਾਂ ਇਹ ਬਹੁਤ ਵਜਨ ਵਾਲੀ ਮੈਂ ਆ ਭੋਡੀ ਤੇ ਨੀਲੀ ਮੈਂ ਰਾਜੀ ਬਾਜੀ ਪੂਰੀ
ਨੀਲੀ ਤੇ ਉਧਰੋਂ ਵੀ ਭੋਡੀ, ਭੋਡੀ ਵੀ ਨੀਲੀ ਵੀ, ਰਾਜੀ ਫੁੱਲ। ਮੈਂ ਵੇਖ ਮੈਂ ਕੋ ਪਾਲ ਕਿੰਨਾ ਸੰਦੀਪ ਜੀ,
ਬਾਈ। ਥਣ ਥੁਣ ਵੇਲੋ ਕਿਹੜਾ ਜ਼ਬਰਦਸਤ ਲੱਗਾ ਮੈਂ।
ਵੇਖ ਕਿੰਨਾ ਸਪੈਸ਼ਲ ਥਾਂ ਲੱਗਾ, ਸਾਰੀ ਪੂਰੀਆਂ ਨਿਸ਼ਾਨੀਆਂ ਮੈਂ ਕੋਲ ਵਧੀਆ।
ਹਾਂਜੀ ਹਾਂ
ਅਜੇ ਵੀ ਮੈਂ ਦੋ ਚਾਰ ਦਿਨ ਨਹੀਂ ਸੁਣਦੀ, ਅਜੇ ਵੀ ਮੈਂ ਨਹੀਂ ਚਾਰ ਦਿਨ ਸੁਣਦੀ ਜੀ।
ਨਹੀਂ ਹਜੇ ਹਜੇ ਨਹੀਂ ਸੁਣਦੀ ਬਾਈ ਜੀ, ਪਰਵਾਹ ਹੀ ਹੈ ਨਹੀਂ ਮੈਂ ਨੂੰ ਜੀ ਕੋਈ।
ਹੈ ਬਾਈ ਜੀ, ਮੈਂ ਕਿਹਾ ਪਰਵਾਹ ਹੀ ਹੈ ਨਹੀਂ ਮੈਂ ਜਿਹਨੂੰ ਕੋਈ।
ਅਜੇ ਮੈਂ ਇਹਨੂੰ ਪਤਾ ਹੀ ਨਹੀਂ ਚਾਰ ਦਿਨ ਅਜੇ ਸੂਣ ਦਾ।
ਬਿਲਕੁਲ ਜੀ।
ਵੱਡੀ ਮੈਂ ਵਾਂ ਸੰਦੀਪ, ਛੋਟੀ ਮੈਂ ਨਹੀਂ ਗੀ, ਬਹੁਤ ਸਿਰਾ ਤੇ ਜ਼ਿਆਦੇ ਦੁੱਧ ਵਾਲੀ ਮੈਂ ਵਾਂ।
ਵੱਡੀ ਨਾ ਨਾ ਵੱਡੀ ਵੱਡੀ ਮੈਂ ਹੈ ਜੀ। ਹਾਂਜੀ ਹਾਂ। ਤੇ ਬਾਈ ਜੀ ਫਿਰ ਇਹਦੀ ਕੀਮਤ?
ਇਹ ਸੰਦੀਪ ਜੀ ਇੱਕ ਲੱਖ ਸੱਤ ਹਜ਼ਾਰ ਰੁਪਈਆ ਇਹਦੀ ਕੀਮਤ ਵਾ, ਪੰਜ ਸੌ ਛੋੜ ਹੋਊਗੀ, ਇੱਕ ਲੱਖ ਸਾਢੇ ਛੇ ਹਜ਼ਾਰ ਦੀ ਮੈਂ ਹੋਊਗੀ।
ਇੱਕ ਲੱਖ ਸੱਤ ਹਜ਼ਾਰ, ਠੀਕ ਆ। ਚਲੋ ਠੀਕ ਆ, ਬਿਲ ਬਿਲਕੁਲ ਜੀ।
ਇਹ ਸੰਦੀਪ ਜੀ ਮੈਂ ਸੂਈ ਨੂੰ ਆਹ ਮਤਲਬ ਪੰਜ ਘੰਟੇ ਹੋਇਆ, ਤਿੰਨ ਘੰਟੇ ਜੇਰ ਸੁੱਟਦੀ ਸੀ, ਅਜੇ ਬਿਲਕੁਲ ਕੱਚਾ ਬਾਲ ਖੋਲ ਕੇ ਵਿਖਾ ਵੱਡੀ ਮੈਂ ਸਿਰਾ ਦੂਜਾ ਸੁ ਨਹੀਂ ਕੱਟਾ ਹੋਣਾ ਮਗਰ ਕੱਟੇ ਦੋਵੇਂ ਮਈਆਂ ਸਵੇਰੇ ਸੂਈਆਂ।
ਅੱਜ ਹੀ ਸੂਈ ਹੈ ਨਾ ਜੀ? ਠੀਕ ਆ। ਲੈ ਹਾਂ ਸ਼ੰਭੂ, ਵੱਡੀ ਮੈਂ ਕੱਟੀ ਕੱਟੀ ਮਗਰ ਕੱਟਾ ਕੱਟਾ। ਅੱਛਾ ਕੱਟੇ। ਲੈ ਵੀ ਸ਼ੰਭੂ ਖਾ ਕਰ ਲਿਆ ਲਓ।
ਇੱਧਰ ਵੇਖ ਦੇਖ ਪਰ ਧਿਆਨ ਨਾਲ ਵੇਖਿਆ ਮੈਂ ਮੈਂ ਨਾ ਕਿਤੇ ਗੱਲਾਂ ਹੀ ਪਰਾਂ ਦੀਆਂ ਮਹੀਂ ਦੀਆਂ ਨੇ।
ਨਹੀਂ ਠੀਕ ਹੈ। ਚੁਆਈ ਵਧੀਆ ਨਿਕਲੀ ਬਾਈ ਜੀ? ਚਲੋ ਚਲੋ ਠੀਕ ਆ।
ਭੂਰ ਛੱਟਾ
ਬਿਲਕੁਲ ਜੀ। ਲਓ ਜੀ, ਤੋਰੋ ਕਰਾਂ ਦੇ।
ਹਰ ਚੀਜ਼ ਦੀ ਗਰੰਟੀ ਹੋਊ। ਸੂਈ ਸਵਾਈ ਮੈਂ ਦਾ ਤਾਂ ਕੋਈ ਹੁੰਦਾ ਹੀ ਨਹੀਂ ਨਾ, ਇਹਦੇ ਕੋਈ ਗੱਲ ਹੀ ਨਹੀਂ।
ਹਾਂਜੀ ਹਾਂਜੀ ਹਾਂ, ਉਹ ਚੈੱਕ ਕਰਕੇ ਲੈ।
ਗੱਬਣ ਮੈਂ ਵੀ ਗੰਢ ਨਾੜ ਦੀ ਗਰੰਟੀ ਦੇਈਦੀ ਆ ਜੀ।
ਹਾਂਜੀ ਹਾਂਜੀ
ਹੁਣ ਇੰਨੀ ਪਿੱਠ ਸੂ ਕੇ ਤਾਜ਼ੀਆਂ ਮਹੀਆਂ ਵੇਖ ਕਿੰਨਾ ਵਜਨ ਵਿਖਾਉਣ ਡਈਆਂ ਜੀ।
ਹਾਂ। ਲਓ ਜੀ,
ਬੱਚਾ ਠਾਲ ਕੇ ਰੱਖ ਦਿਓ,
ਆਹ ਕਰੋ ਚੈੱਕ ਕਰੇ। ਪੂਰੀ ਰਾਜੀ ਬਾਜੀ ਇਹ ਵੀ ਝੋਟੀ,
ਇੱਧਰ ਵੇਖਿਓ। ਚੱਲ ਕਰਮਾਂ ਵਾਲੀਏ, ਵੇਖ ਮੈਂ ਕੋ ਪਾਲ ਵੇਖ ਕਿੰਨਾ ਅਜੇ ਵੀ ਮੈਂ ਕੋ ਹੂੰ ਬਹੁਤ ਵੱਡੀ ਮੈਂ ਵਾ ਜੀ।
ਇਹ ਵੀ ਦੇਖੋ ਹੁਣ। ਨਹੀਂ ਠੀਕ। ਪੂਰੀ ਪਲੀ ਹੋਈ ਭਾਜੀ, ਪੂਰੀ ਜ਼ਬਰਦਸਤ ਝੋਟੀ ਆ। ਹਾਂ, ਆ ਜਾਓ ਜੀ, ਆ ਜਾਓ,
ਆ ਜਾਓ, ਲੈ ਆਓ ਲੈ ਆਓ।
ਲਿਆਓ। ਆਪਣੇ ਲੋਕਾਂ ਉੱਥੋਂ ਲਈਆਂ?
ਨਹੀਂ ਬਾਹਰੋਂ ਆ ਮੈਂ ਕਈ ਮਰਨੀ, ਇਹ ਵੀ ਉਹ ਵੀ ਆ ਵੀ ਮੈਂ ਆਪਣੇ ਏਡੀ ਮੈਂ ਪਲਦੀ ਨਹੀਂ ਨਾ, ਪਲਦੀ ਨਹੀਂ ਨਾ ਮੈਂ ਮੈਂ ਕੋ ਪਲਦੀ ਨਹੀਂ ਨਾ।
ਇਹ ਬਾਹਰੋਂ ਆਈਆਂ ਹੋਈਆਂ ਨਾ ਜੀ। ਹਾਂਜੀ ਹਾਂ। ਆ ਮੈਂ ਪਹਿਲੇ ਮੈਂ ਹਾਂਜੀ ਪਾਲਦੀ ਨਹੀਂ ਇੱਥੇ ਮੈਂ, ਸਹੀ ਗੱਲ ਹੈ।
ਇਹ ਤੇ ਆ ਕੱਢੀ ਚ ਸੂਪੀ ਮੈਂ ਆ ਕੇ ਬਹੁਤ ਮੈਂ ਕੋ ਪਲ ਸੀ, ਜਿਆਦੀ ਮੈਂ ਕੋ ਪਲ ਸੀ।
ਹਾਂ ਹਾਂਜੀ ਹਾਂਜੀ ਹਾਂ। ਹਾਂਜੀ ਬਾਈ ਜੀ, ਆ ਦੱਸੀ ਜਾਂਦੀ ਬਾਈ ਜੀ।
ਸੰਦੀਪ ਜੀ ਵੇਖ ਕਿੱਥੇ ਮੈਂ ਅਜੇ ਵੀ ਲੱਗੀ ਪਈ ਹੈ ਨਾ, ਇੱਧਰ ਵੇਖ ਕਿੰਨੀ ਮੈਂ ਲੱਗੀ ਪਈ, ਅਜੇ ਵੀ ਕਿੰਨਾ ਵਜਨ ਵਿਖਾਉਂਦੀ ਆ ਉਹ।
ਪੂਰੀ।
ਤੇ ਹੁਣ
ਹਾਂਜੀ
ਇਹ ਸੰਦੀਪ ਜੀ ਇੱਕ ਲੱਖ ਸੋਲਾਂ ਹਜ਼ਾਰ ਮੁੱਲ ਜੇ, ਪੰਜ ਸੌ ਛੋੜੂ ਇੱਕ ਲੱਖ ਸਾਢੇ ਪੰਦਰਾਂ ਹਜ਼ਾਰ ਆ।
ਠੀਕ ਆ। ਸਾਢੇ ਪੰਦਰਾਂ ਜੀ।
ਮੇਰਾ ਵੀਰ ਮਹਿੰਗੀ ਲੱਗਦੀ ਹੋਵੇ ਤੇ ਪੰਦਰਾਂ ਵਾਲਾ ਫੋਨ ਨਾ ਕਰੇ, ਉਹਦਾ ਵੀ ਸਮਾਂ ਖਰਾਬ ਮੇਰਾ ਵੀ ਖਰਾਬ, ਠੀਕ ਆ ਨਾ।
ਚਲੋ ਬਸ ਠੀਕ ਹੈ, ਬਿਲਕੁਲ।
ਜੋ ਕਿਹਾ ਨਾ ਬਿਲਕੁਲ ਪੈਸੇ ਲਾਏ ਆ ਤੇ ਧੰਨ ਦੇ ਹੀ ਪੈਸੇ ਮੰਗਦੇ, ਕੋਈ ਵੱਧ ਨਹੀਂ ਮੰਗਾਂਦੇ।
ਬਸ ਸਹੀ ਸਹੀ ਗੱਲ ਹੈ ਜੀ। ਤੇ ਆ ਵੀ ਗੱਭਣ ਹੈ ਜੀ?
ਇਹ ਵੀ ਸੰਦੀਪ ਇੱਧਰ ਵੇਖ ਇਹਦੀਆਂ ਵੀ ਨਿਸ਼ਾਨੀਆਂ, ਕੋਈ ਇੱਕ ਵੀ ਨਿਸ਼ਾਨੀ ਤੋਂ ਮੈਂ ਵਾਂਝੀ ਟੂ ਤੇ ਵੀ ਨਿਸ਼ਾਨ ਆਊਗਾ।
ਲਓ ਨੀਲੀ। ਲੈ ਵੀ ਸ਼ੰਭੂ ਦਿਖਾ ਕਰਾਂ ਦੀ।
ਮੈਂ ਜਿਆਦੀ ਬਰੀ ਲਬਾਈ ਵੇਖ ਸੰਦੀਪ ਕਿੰਨੀ ਵੇਖ, ਮੈਂ ਵੇਖ ਇੱਧਰ ਅੱਗੇ ਥਾਣ ਵਿਖਾ
ਬੜੀ ਨਸਲ ਨੁਸਲ ਆ ਨਾ ਭਾਜੀ। ਹਾਂ ਵਾਹ ਆ ਸ਼ੰਭੂ ਦਿਖਾ ਦੇ ਅੱਗੇ ਵੀ।
ਤੋਰ ਲਬਾਈ ਵੇਖੋ ਮੈਂ ਕੋ ਕਿੰਨਾ ਪਲ ਬੜਾ ਮੈਂ ਦਾ
ਤੋਰੋ ਜੀ। ਮੇਰਾ ਨਸਲ ਸਾਰੀ ਨਸਲ।
ਟੋਟਲ ਨਿਸ਼ਾਨੀਆਂ
ਹਾਂ ਆ ਦੇਖੋ ਜੀ ਕਰ ਲਓ ਸਿੰਗਲ ਹੱਡੀ।
ਸਿੰਗਲ ਹੱਡੀ ਮੈਂ ਵੇਖ ਕਰਾਂ ਸੰਦੀਪ ਮੈਂ ਲਬਾਈ ਵੇਖ ਮੈਂ ਕੋ
ਹਾਂ ਦੁੱਧ ਵਾਲੀ ਮੈਂ ਜੀ, ਪੁਰਾਣੀ ਮੈਂ। ਹੂੰ ਲੈ ਜਾਓ ਬਾਈ ਜੀ ਹਫਤਾ ਜੀ।
ਅਜੇ ਲੈ ਜੂ ਹੈ ਪਤਾ ਮੈਂ ਇਹਨੂੰ ਪਤਾ ਹੀ ਨਹੀਂ।
ਆ ਜਾਓ ਜੀ, ਆ ਜਾਓ।
ਪਾਲ ਬੜਾ ਮੈਂ ਕੋ ਸੰਦੀਪ ਜੀ, ਲੰਬਾਈ ਲੰਬੂਈ ਬੜੀ ਮੈਂ ਕੋ।
ਨਹੀਂ ਨਹੀਂ, ਪੂਰੀ ਪੂਰੀ ਲੰਬਾਈ ਹੈ ਜੀ।
ਇਹਨੂੰ ਵੀ ਠਾਲ ਦੇ ਆ।
ਹਾਂਜੀ ਬਾਈ ਜੀ।
ਇਹ ਸੰਦੀਪ ਜੀ ਅਠੱਤਰ ਹਜ਼ਾਰ ਰੁਪਈਆ ਮੁੱਲ ਜੇ ਤੇ ਪੰਜ ਸੌ ਸੋਠ ਸਾਢੇ ਸਤੱਤਰ ਦੀ।
ਹੂੰ ਚਲੋ ਠੀਕ ਆ।
ਤੇ ਆਹ ਵੇਖ ਲਓ ਕੱਚੇ ਨਾੜੂ ਜੇ, ਕੋਈ ਇਹ ਨਾ ਆਖੇ ਵੀ ਕੱਲ ਦੀ ਸੂਈ ਹੋਊਗੀ।
ਹਾਂ ਬਿਲਕੁਲ, ਅੱਗੇ ਲੈਣ ਨਾਲੋਂ ਬਿਲਕੁਲ ਅੱਗੇ ਲੈਣ ਆ ਆ ਆ ਠੀਕ ਆ।
ਆ ਇੱਥੇ ਲੱਗ ਗਿਆ, ਆ ਵੇਖ ਲਓ ਬਿਲਕੁਲ ਕੱਚੇ ਨਾੜੂ ਜੇ, ਅਜੇ ਪੰਜ ਪੰਜ ਚਾਰ ਚਾਰ ਘੰਟੇ ਮਈਆਂ ਸੂਈਆਂ ਤੇ ਵਜਨ ਵੇਖ ਲਓ ਕਿੰਨਾ ਵਿਖਾਲਣ ਲਈਆਂ।
ਬਿਲਕੁਲ, ਨਹੀਂ ਵੱਡੀਆਂ ਮਈਆਂ ਬਾਈ ਜੀ ਦਿਖੀ ਜਾਂਦੀ।
ਉਹ ਵੀ ਮਈ ਅੱਧਾ ਘੰਟਾ ਪਹਿਲਾਂ ਸੂਈ ਆ।
ਹਾਂ
ਇੱਧਰ ਵੇਖ
ਵਾਹ ਵੀ ਆ ਵੀ ਕਰ ਕਿਉਂ
ਵੇਖ ਮੈਂ ਕੋ ਲੇਵਾ ਇੱਧਰ ਅੱਗਿਓਂ ਵਿਖਾ, ਸੰਭੂ ਥਾਣ ਵਿਖਾ ਅੱਗਿਓਂ, ਕਿਤੇ ਇਦਾਂ ਦਾ ਥਾਣ ਆ ਲਾਵਾਂ ਬੱਚਾ ਮਾੜਾ ਜਾਂ ਨਹੀਂ ਤੇ ਛੱਡੀ ਮਾੜਾ ਜਿਹਾ, ਇੱਦਾਂ ਹੀ ਵਿਖਾ ਦੇਣਾ ਨਹੀਂ।
ਆ ਦਿਖਾ ਆ। ਲਾ ਲਓ, ਲਾ ਲਓ ਜੀ, ਲਾ ਲਓ, ਲਾ ਲਓ। ਬਸ ਆ ਸੀਲ ਪਾਉਣਾ ਐਂ ਹੀ ਦੱਸੀ ਜਾਂਦਾ ਜੀ।
ਇੱਧਰ ਵੇਖ ਨਸਲ ਉਧਰ ਦੀ ਆਦਾ ਭਰਾ ਜਾ ਇੱਧਰ ਆ, ਇੱਧਰ ਆ ਅੱਗੇ ਭਰਾ ਹੋ ਜਾ ਤੁਸੀਂ, ਇੱਧਰ ਆ ਸੰਭੂ ਅੱਗੇ ਆ, ਇੱਧਰ ਖਲੋ, ਅੱਗੇ ਆ ਕੇ ਵਿਖਾਵਾਂ ਤੈਨੂੰ ਸਾਰੇ ਥਾਣ।
ਆਵੇ ਬਾਈ ਜੀ, ਇੱਧਰ ਹੋ ਜਾਓ, ਇੱਧਰ ਹੋ ਜਾਓ। ਆ ਗਿਆ। ਇੱਕ ਮਿੰਟ, ਇੱਕ। ਹਾਂਜੀ,
ਵੇਖ
ਨਹੀਂ ਠੀਕ ਹੈ ਜੀ।
ਸਾਰੇ ਚੈੱਕ ਕਰਾ ਦੇ।
ਹਾਂ ਬਸ ਠੀਕ ਹੈ।
ਲੈ ਕੋਈ ਪੂਰ ਛੱਟਾ ਹੈ ਕਿਤੋਂ?
ਨਹੀਂ ਠੀਕ ਹੈ, ਨਾ ਨਾ ਬਿਲਕੁਲ ਨਹੀਂ, ਬਿਲਕੁਲ ਨਹੀਂ।
ਤੇ ਇਹ ਤੋਂ ਸੋਨੇ ਵਰਗੀ ਕਿ ਜਾਂਦਿਆਂ ਹੀ ਬੋਲਾ ਬਣਾ ਕੇ ਖਾਣਾ ਮੈਂ ਕੋਲ, ਕੋਈ ਇਹ ਨਹੀਂ ਗੀ ਕੱਟੇ ਦੋਨੇ ਦਿੱਤੇ ਆ।
ਆ ਤੋਰੋ, ਤੋਰੋ ਜੀ। ਕੱਟ ਕੱਟਾ ਜੀ ਇਹਦੇ ਮਗਰ ਵੀ ਤੋਰੋ ਇਹਨੂੰ ਵੀ। ਲਓ ਜੀ ਜਾ।
ਕੰਮ ਦੀ ਬਹੁਤ ਜ਼ਿਆਦਾ ਚੰਗੀ, ਸਰੀਰ ਵੇਖ ਸੰਦੀਪ ਜੀ,
ਠੀਕ ਆ, ਤੋਰੋ। ਲਓ ਜੀ, ਆ ਕਰੋ ਚੈੱਕ ਕਰਾਂਗੇ ਕਰਾਂ।
ਬਸ
ਇਹ ਵੀ ਸਿੰਗਲ ਹੱਡੀ ਤੇ ਦੇਖੋ ਲੇਵਾ ਲੂਵਾ।
ਸਿੰਗਲ ਹੱਡੀ ਵੇਖ ਲੇਵਾ ਟੂ ਤੱਕ ਲੱਗਾ ਲੇਵਾ ਮੈਂ ਕੋਲ।
ਹਾਂ ਆ ਜਾਓ ਜੀ। ਹਾਂਜੀ ਬਾਈ ਜੀ,
ਸੰਦੀਪ ਜੀ ਇਹ ਤਰਾਨਵੇਂ ਹਜ਼ਾਰ ਦੀ ਮੈਂ ਦਵਾਂਗੇ, ਪੰਜ ਸੌ ਛੋੜ ਹੋਊਗੀ ਸਾਢੇ ਬਾਨਵੇਂ ਹਜ਼ਾਰ ਦੀ।
ਸਾਢੇ ਬਾਨਵੇਂ ਹਜ਼ਾਰ ਦੇ।
ਤਾਜੀ ਸੂਈ, ਕਿੱਦਾਂ ਦਾ ਸਪੈਸ਼ਲ ਥਣ ਲੱਗਾ ਮੈਂ ਕੋ, ਕਿੱਦਾਂ ਦਾ ਸਰੀਰ ਆ, ਠੀਕ ਆ ਨਾ।
ਚਲੋ ਠੀਕ ਆ, ਬਸ ਠੀਕ ਹੈ ਜੀ, ਬਿਲਕੁਲ ਸਾਹਮਣੇ ਬਿਲਕੁਲ ਜੀ।
ਇਹ ਆ ਰੇਟ ਹੁੰਦੇ ਸਮੇਂ ਦੇ, ਠੀਕ ਆ ਨਾ।
ਆ
ਜਿਹਦੇ ਕੋ ਅਸੀਂ ਲੈਨੇ ਹਰ ਬੰਦਾ ਮੈਨੂੰ ਇਕੱਲੇ ਨੂੰ ਨਹੀਂ ਵਿਖਾਉਂਦਾ, ਹੋਰ ਵੀ ਦਹਾਂ ਨੂੰ ਵਿਖਾਉਂਦਾ।
ਨਾ ਨਾ ਬਿਲਕੁਲ ਜੀ, ਬਿਲਕੁਲ
ਮਾਨ ਸਤਿਕਾਰ ਹਜ਼ਾਰ ਦੋ ਹਜ਼ਾਰ ਦਾ ਹੀ ਕਰਦਾ, ਕੋਈ ਦਸ ਹਜ਼ਾਰ ਦਾ ਨਹੀਂ ਕਰਦਾ, ਕਿਉਂਕਿ ਅਗਲੇ ਨੇ ਪੱਠੇ ਪਾਏ ਸਾਂਭਿਆ, ਠੀਕ ਵਾ ਨਾ।
ਨਹੀਂ ਕਰ- ਨਹੀਂ ਕਰਦਾ ਕਰਦਾ ਜੀ। ਸਾਰੇ ਸਾਂਭਾ ਜੀ, ਬਿਲਕੁਲ ਜੀ,
ਤੇ ਉਹ ਵੀ ਟਰਾਈ ਕਰਦਾ ਜਿੱਥੇ ਦੋ ਹਜ਼ਾਰ ਵੱਧ ਵਟਿਆ ਜਾਵੇ, ਤੇ ਉਹਦੇ ਵਿੱਚੋਂ ਹੀ ਅਸੀਂ ਕੁਛ ਕੱਢਣਾ, ਉਸੇ ਚੋਂ ਹੀ ਅਸੀਂ ਕੱਢਣਾ ਹੁੰਦਾ ਵਾ।
ਵਾਧਾ ਵੱਡਾ ਬਿਲਕੁਲ ਜੀ। ਹੂੰ ਹੂੰ ਬਿਲਕੁਲ ਬਿਲਕੁਲ ਜੀ, ਬਿਲਕੁਲ।
ਤੇ ਇਸ ਕਰਕੇ ਮੇਰਾ ਵੀਰ ਹੁਣ ਜ਼ਿਆਦਾ ਜਿਹੜਾ ਨਾ ਨੱਬੇ ਪਚਾਨਵੇਂ ਪਰਸੈਂਟ ਅਸੀਂ ਆਪਣੇ ਪੁਰਾਣੇ ਗਾਹਕ ਨੂੰ ਹੀ ਮਾਲ ਦਿੰਦੇ ਹਾਂ, ਤੇ ਨਵੇਂ ਉਹਨੂੰ ਦਿੰਦੇ ਜੇ ਜਿਹੜਾ ਸਾਡੇ ਘਰ ਆਉਂਦਾ।
ਹਾਂਜੀ ਹਾਂਜੀ, ਘਰ ਬਿਲਕੁਲ ਸਹੀ ਗੱਲ ਹੈ ਜੀ।
ਆਨਲਾਈਨ ਉਹਦੇ ਵਾਸਤੇ ਨਹੀਂ ਗਾ ਵੀ ਫੋਨ ਤੇ ਘਰੋਂ ਟਰਾਈ ਕਰੀ ਜਾਵੇ, ਨਹੀਂ ਦਿੰਦੇ।
ਨਾ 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 ਬਿਲਕੁਲ ਟਾਈਮ ਹੀ ਹੈ ਨਹੀਂ ਜੀ ਅੱਜ ਕੱਲ੍ਹ ਤਾਂ।
ਹਾਂ ਟਾਈਮ ਹੀ ਹੈ ਨਹੀਂਗਾ, ਤੇ ਆਪਣੇ ਪੁਰਾਣੇ ਵੀਰਾਂ ਦਾ ਕੋਈ ਤੰਗੀ ਨਹੀਂ ਹੁੰਦੀ ਹਨਾ।
ਬਿਲਕੁਲ ਜੀ, ਹਾਂਜੀ
ਤੇ ਬਾਕੀ ਇਹੋ ਹੀ ਮਾਲ ਆ ਮੇਰਾ ਵੀਰ, ਜਿਹੜੀਆਂ ਸੂਈਆਂ ਵਾ ਬੱਚੇ ਤੁਹਾਨੂੰ ਮੈਂ ਕੋਈ ਗੱਲ ਹੀ ਨਹੀਂ ਕਿਸੇ ਗੱਲ ਦੀ, ਗੱਬਣਾ ਦੀ ਗੰਢ ਨਾੜ ਤੇ ਪਿੱਛੇ ਦੀ ਗਰੰਟੀ ਹੋਊਗੀ, ਤੇ ਅੱਗੇ ਪਰਮਾਤਮਾ, ਉਸ ਤੋਂ ਅੱਗੇ ਫਿਰ ਪਰਮਾਤਮਾ, ਠੀਕ ਵਾ ਨਾ।
ਠੀਕ ਆ। ਚਲੋ ਠੀਕ ਹੈ, ਬਸ ਠੀਕ ਹੈ ਮਹਾਰਾਜ, ਬਿਲਕੁਲ ਬਿਲਕੁਲ ਜੀ।
ਤੇ ਇਹੋ ਹੀ ਸਾਡਾ ਮਾਲ ਸਾਡੇ ਕੋਲ। ਤੇ ਨਾਂ ਤੁਹਾਡੇ ਵੀਰ ਦਾ ਸਰਵਣ ਸਿੰਘ ਜੇ, ਪਿੰਡ ਪੱਡੇ, ਜ਼ਿਲ੍ਹਾ ਗੁਰਦਾਸਪੁਰ ਜੇ, ਨਜ਼ਦੀਕ ਡੇਰਾ ਬਿਆਸ ਰਾਧਾ ਸੁਆਮੀ ਵੀ ਹੈਗਾ।
ਹਾਂਜੀ ਹਾਂਜੀ ਠੀਕ ਹੈ।
ਇੱਕ ਪਾਸਿਓਂ ਮਹਿਤਾ ਵੀ ਲੱਗਦਾ ਤੇ ਇੱਕ ਪਾਸਿਓਂ ਲੱਗਦਾ ਵਾ ਸ੍ਰੀ ਹਰਗੋਬਿੰਦਪੁਰ, ਤੇ ਚੌਥੇ ਪਾਸਿਓਂ ਦਰਿਆ ਲੱਗ ਜਾਂਦਾ। ਇਹ ਤਿੰਨ ਅੱਡੇ ਜਿਹੜੇ ਮਰਜ਼ੀ ਆ ਜਾਓ ਹਨਾ, ਬਿਆਸ ਦਰਿਆ ਵੀ ਲੱਗਦਾ ਇੱਕ ਪਾਸਿਓਂ, ਉਹ ਵੀ ਦੱਸਦਾ ਨਾ ਵੀ ਉਧਰੋਂ ਤੇ ਆ ਨਹੀਂ ਸਕਦਾ, ਜਾਂ ਬਿਆਸ ਥਾਣੀ ਆਓਗੇ ਜਾਂ ਮਹਿਤੇ ਥਾਣੀ ਜਾਂ ਸ੍ਰੀ ਹਰਗੋਬਿੰਦਪੁਰ ਥਾਣੀ।
ਬਿਆਸ ਬਿਆਸ ਰਿਹਾ ਸਹੀ ਸਹੀ, ਉਹ ਵੀ ਹਾਂ, ਬਿਲਕੁਲ ਜੀ,
ਇਹ ਰਾਹ ਆ ਆਪਣੇ ਤਿੰਨੇ ਆ, ਜਦੋਂ ਮਰਜ਼ੀ ਰਾਹ ਲਾਗੇ ਕਿਹਨੂੰ ਪੈਂਦਾ ਵਾ ਆਉਂਦੀ ਆ ਜਾਓ।
ਹਾਂਜੀ,
ਬਾਕੀ ਮੇਰਾ ਵੀਰ ਫੋਨ ਕਰ ਲਿਆ ਕਰੋ ਤੇ ਬਾਕੀ ਸੋਹਣੇ ਕਮੈਂਟ ਕਰਿਆ ਕਰੋ, ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ। ਇਹ ਵੀ ਬੜੀ ਮਿਹਨਤ ਵਿਚਾਰਾ ਕਰਦਾ, ਬੜੀ ਦੂਰੋਂ ਆਉਂਦਾ, ਠੀਕ ਹੈ ਨਾ? ਤੇ ਮਿਹਨਤ ਦਾ ਮੁੱਲ ਪੈ ਜਾਂਦਾ ਤੇ ਬੰਦੇ ਨੂੰ ਦੁੱਖ ਨਹੀਂ ਲੱਗਦਾ, ਹਨਾ?
ਬਿਲ ਬਿਲ ਬਿਲਕੁਲ ਜੀ, ਬਿਲ- ਬਿਲਕੁਲ ਬਿਲਕੁਲ ਪਰਿਵਾਰ ਤੇ।
ਤੇ ਅਸੀਂ ਆ ਤੁਹਾਡੇ ਤੇ, ਪਰਿਵਾਰ ਤੇ। ਪਰਿਵਾਰ ਚਾਹਵੇ ਕਿੱਧਰ ਨੂੰ ਲੈ ਸਕਦਾ ਤੇ ਪਰਿਵਾਰ ਦੀ ਫੁੱਟ ਕਿੱਧਰ ਨੂੰ ਲੈ ਜਾਂਦੀ ਆ।
ਬਿਲਕੁਲ ਜੀ, ਬਿਲਕੁਲ
ਇਸ ਕਰਕੇ ਪਰਿਵਾਰ ਨੂੰ ਬਣਾ ਕੇ ਰੱਖੀਦਾ ਵਾ, ਕੋਸ਼ਿਸ਼ ਕਰੀਦਾ ਆਪਣਾ ਨੁਕਸਾਨ ਹੋ ਜੇ ਪਰਿਵਾਰ ਦਾ ਨਾ ਹੋਵੇ।
ਬਿਲਕੁਲ ਬਿਲਕੁਲ ਜੀ, ਬਿਲਕੁਲ।
ਅਸੀਂ ਤੁਹਾਡਾ ਰੱਖਦੇ, ਤੁਸੀਂ ਸਾਡਾ ਰੱਖਿਆ ਕਰੋ। ਸੋਹਣੇ ਕਮੈਂਟ ਕਰਿਆ ਕਰੋ ਤੇ ਵੱਧ ਤੋਂ ਵੱਧ ਸ਼ੇਅਰ ਕਰਿਆ ਕਰੋ, ਕਿਉਂਕਿ ਤੁਹਾਡੇ ਨਾਲ ਜੁੜੇ ਰਹੀਏ, ਤੁਸੀਂ ਸਾਡੇ ਨਾਲ ਜੁੜੇ ਰਹੋ।
ਵਾਹ ਜੀ ਵਾਹ,
ਤੇ ਬਾਕੀ ਸਾਰੇ ਵੀਰਾਂ ਨੂੰ ਸਤਿ ਸ਼੍ਰੀ ਅਕਾਲ।
ਬਿਲਕੁਲ ਜੀ।